ਕਿਸਾਨਾਂ ਵੱਲੋਂ ਅੱਜ ਅਹਿਮ ਮੁੱਦਿਆਂ ਨੂੰ ਲੈ ਕੇ ਗੁਰਦੁਆਰਾ ਗੜੀ ਭੋਰਕਾ ਸਾਹਿਬ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ ਤੇ ਕਿਸਾਨ ਆਗੂਆਂ ਦੇ ਨਾਲ ਵੀ ਅ, ਗੱਲਬਾਤ ਕਰਦੇ ਹਾਂ ਕਿ ਆਖਰ ਮੁੱਦੇ ਕੀ ਸੀ। ਰੇਸ਼ਮ ਜੀ, ਅੱਜ ਮੀਟਿੰਗ ਕੀਤੀ ਗਈ ਹੈ, ਮੁੱਦੇ ਕੀ ਸੀ?
ਹਾਂਜੀ, ਸਭ ਤੋਂ ਪਹਿਲਾਂ ਅੱਜ ਬਲਾਕ ਮਾਜਰੀ ਗੁਰੂ ਘਰ ਵਿਖੇ ਜਿਹੜੀ ਮਹੀਨਾਵਾਰ ਆਪਣੀ ਮਾਜਰੀ ਬਲਾਕ ਦੀ ਮੀਟਿੰਗ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਦੇ ਅਹੁਦੇਦਾਰਾਂ ਵੱਲੋਂ ਇੱਥੇ ਮਾਜਰੀ ਦੇ। ਸੋ ਅੱਜ ਜਿਹੜੀ ਮੇਨ ਦੇਖੋ ਮੁੱਦੇ ਆ, ਇੱਕ ਤਾਂ ਆਪਣਾ ਚੌਵੀ ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮਰਾਲੇ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਹੜੀ ਲੈਂਡ ਪੂਲਿੰਗ ਸਕੀਮ ਦੇ ਜੋ ਸਰਕਾਰ ਦੀਆਂ ਤਿੰਨ ਮੰਗਾਂ ਉਸ ਦੇ ਵਿਰੋਧ ਦੇ ਵਿੱਚ ਕੀਤੀ ਸੀ। ਲੇਕਿਨ ਸਰਕਾਰ ਵੱਲੋਂ ਚਲੋ ਸੰਘਰਸ਼ ਦੇ ਨਾਲ, ਕਿਸਾਨਾਂ ਦੇ ਸੰਘਰਸ਼ ਤੋਂ ਡਰਦੇ ਹੋਏ ਉਹ ਵਾਪਸ ਲੈ ਚੁੱਕੇ, ਉਹਨਾਂ ਨੂੰ ਕੈਬਨਿਟ ਦੇ ਵਿੱਚ ਵੀ ਵਾਪਸ ਹੋ ਗਈ। ਲੇਕਿਨ ਕਿਤੇ ਨਾ ਕਿਤੇ ਇੱਕ ਜਿੱਤ ਦੇ ਰੂਪ ਦੇ ਵਿੱਚ ਆਪਾਂ ਨੇ ਵੱਡੀ ਰੈਲੀ ਕਰ ਰਹੇ ਹਾਂ ਚੌਵੀ ਤਰੀਕ ਨੂੰ, ਉਹਦੇ ਇਕੱਠ ਬਾਰੇ ਵਿਚਾਰ ਵੀ ਹੋਇਆ। ਦੂਜੇ ਨੰਬਰ ਤੇ ਵੀ ਜਿਹੜਾ ਆਉਣ ਵਾਲਾ ਸੀਜ਼ਨ ਹੈ ਝੋਨੇ ਦਾ, ਇੱਕ ਪਾਸੇ ਤਾਂ ਦੇਖੋ ਸਰਕਾਰ ਵੱਲੋਂ ਜੋ ਵੀ ਰਿਕਮੈਂਡਡ ਬੀਜ ਸਨ, ਪੀਆਰ ਜਿੰਨੇ ਬੀਜ ਸਨ, ਉਹੀ ਇਸ ਵਾਰ ਪੰਜਾਬ ਦੇ ਵਿੱਚ ਲਾਏ ਗਏ, ਤੇ ਨਾਲ ਦੀ ਨਾਲ ਝੋਨੇ ਦੇ ਉੱਤੇ ਬਹੁਤ ਵੱਡਾ ਕੁਝ ਬੀਜਾਂ ਤੇ ਉੱਤੇ ਨਵੇਂ ਬੀਜਾਂ ਤੇ ਬਿਮਾਰੀ ਦਾ ਅਟੈਕ ਹੋਇਆ, ਜਿਹੜਾ ਬੌਨਾ ਰੋਗ ਆਇਆ ਉਹ ਬਹੁਤ ਵੱਡੇ ਲੈਵਲ ਤੇ ਆ, ਜਿਹਦੇ ਨਾਲ ਬਹੁਤ ਕਿਸਾਨਾਂ ਦੀ ਆਰਥਿਕ ਸਥਿਤੀ ਖਰਾਬ ਹੋਈ ਉਸ ਦੇ ਨਾਲ। ਚਾਹੇ ਹੁਣ ਹੜ੍ਹਾਂ ਦੇ ਵਿੱਚ ਬਹੁਤ ਪਿੰਡਾਂ ਦੇ ਵਿੱਚ ਕੰਮ ਖਰਾਬ ਹੋਇਆ, ਆਰਥਿਕ ਸਥਿਤੀ ਵਿੱਚੋਂ ਫਸਲ ਖਰਾਬ ਹੋਈ ਹੈ। ਸੋ ਸਾਨੂੰ ਖਤਰਾ ਵੀ ਸਰਕਾਰ ਅਜੇ ਤੱਕ ਸਪੇਸ ਨਹੀਂ ਕਰ ਸਕੀ ਸ਼ੈਲਰਾਂ ਦੇ ਵਿੱਚ। ਸ਼ੈਲਰਾਂ ਦੇ ਭਰਾ ਆਪਦੇ ਹੱਥ ਖੜੇ ਕਰ ਰਹੇ ਹੈ ਵੀ ਪਿਛਲੇ ਸੀਜ਼ਨ ਦਾ, ਇਸ ਸੀਜ਼ਨ ਦਾ ਪਿਛਲਾ ਲੰਘਿਆ ਉਹਦਾ ਝੋਨਾ ਵੀ ਅਜੇ ਤੱਕ ਗਵਰਨਮੈਂਟ ਕਵਰ ਨਹੀਂ ਕਰ ਸਕੀ। ਸੋ ਉਹ ਵੀ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਆਪਦਾ ਮੁੱਦਾ ਵਿਚਾਰਿਆ ਵੀ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਹੁਣੇ ਸਪੇਸ ਕਰੇ, ਪ੍ਰਬੰਧ ਕਰੇ, ਸਾਡਾ ਝੋਨਾ ਕਿੱਥੇ ਰਖਾਇਆ ਜਾਣਾ ਹੈ। ਤੇ ਜਿਵੇਂ ਪਿਛਲੇ ਸਾਲ ਲੁੱਟ ਹੋਈ ਹੈ ਕਿਸਾਨਾਂ ਦੀ ਵੱਡੇ ਲੈਵਲ ਤੇ, ਪੰਜ ਪੰਜ ਦਸ ਦਸ ਕਿਲੋ ਤੇ ਕੱਟ ਲੱਗੇ, ਇਸ ਵਾਰ ਬਿਲਕੁਲ ਵੀ ਕੱਟ ਨਹੀਂ ਲੱਗਣਾ ਚਾਹੀਦਾ ਅਤੇ ਸਰਕਾਰ ਹੁਣ ਤੇ ਰੱਖ ਰਖਾਵ ਦੇ ਪ੍ਰਬੰਧ ਕਰੇ। ਤੇ ਸਾਡਾ ਤੀਜਾ ਇਸ਼ੂ ਸੀ ਅੱਜ ਮੀਟਿੰਗ ਦੇ ਵਿੱਚ, ਪੰਜਾਬ ਸਰਕਾਰ ਵੱਲੋਂ ਇੱਕ ਸੌ ਉਨਾਸੀ ਕਰੋੜ ਰੁਪਈਆ ਜੋ ਗੰਨੇ ਦੀ ਪੇਮੈਂਟ ਹੈ ਅਜੇ ਤੱਕ ਪੰਜਾਬ ਦੇ ਕਿਸਾਨਾਂ ਦੀ ਰੁਕੀ ਹੋਈ ਹੈ, ਉਹ ਅਜੇ ਤੱਕ ਨਹੀਂ ਕੀਤੀ ਗਈ ਸਰਕਾਰ ਵੱਲੋਂ। ਉਹ ਵੀ ਬਹੁਤ ਵੱਡਾ ਇਸ਼ੂ ਹੈ, ਜਿਸ ਦੇ ਵਿੱਚ ਸ਼ੂਗਰ ਮਿਲ ਮੋਰਿੰਡਾ ਦਾ ਤਕਰੀਬਨ ਉੱਨੀ ਕਰੋੜ ਦੇ ਕਰੀਬ ਲਗਭਗ ਪੈਸਾ ਜੋ ਕਿਸਾਨਾਂ ਦਾ ਜੇ ਫਸਿਆ ਹੋਇਆ, ਜੋ ਸਰਕਾਰ ਨਹੀਂ ਦੇ ਰਹੀ ਸਿੱਧੇ ਰੂਪ ਦੇ ਵਿੱਚ। ਤੁਸੀਂ ਇਹ ਦੇਖੋ, ਪਹਿਲਾਂ ਤਾਂ ਅਸੀਂ ਇੱਕ ਸਾਲ ਗੰਨਾ ਤਿਆਰ ਕੀਤਾ ਤੇ ਅੱਜ ਅਸੀਂ ਅੱਠ ਨੌਂ ਮਹੀਨੇ ਹੋ ਗਏ ਇੱਕ ਸਾਲ ਤਿਆਰ ਕਰਨ ਤੋਂ ਬਾਅਦ, ਉਹਦੇ ਉੱਤੇ ਖਰਚਾ ਕਰਨ ਤੋਂ ਬਾਅਦ ਦੋ ਢਾਈ ਸੌ ਰੁਪਏ ਪਰ ਕੁਇੰਟਲ ਖਰਚਾ ਵੀ ਹੋ ਗਿਆ, ਕਿਉਂਕਿ ਲੇਬਰ ਦੇ ਵੀ ਸੱਠ ਰੁਪਏ ਸਾਡੇ ਚਲੇ ਗਏ, ਬਾਕੀ ਹੋਰ ਸਾਰਾ ਜਿਹੜਾ ਅਸੀਂ ਗੇਰਿਆ ਏ ਉਹਦੇ ਤੇ ਵੀ ਖਰਚਾ ਆ ਗਿਆ, ਸਾਰੇ ਹੀ ਮਿੱਲ ਤੱਕ ਪਹੁੰਚਾਇਆ, ਦਵਾਈਆਂ ਦੇ ਖਾਦਾਂ ਦੇ ਪੈਸੇ। ਲੇਕਿਨ ਸਰਕਾਰ ਨੇ ਅਜੇ ਵੀ ਜੋ ਜ਼ਿਮੀਂਦਾਰ ਨੂੰ ਪੈਸੇ ਦੋ ਰੁਪਏ ਇੱਕ ਰੁਪਈਆ ਬਚਤ ਹੋਣਾ ਸੀ, ਉਹ ਅਜੇ ਤੱਕ ਸਾਨੂੰ ਨਹੀਂ ਦਿੱਤਾ। ਸੋ ਪੰਜਾਬ ਸਰਕਾਰ ਵੱਡੇ ਦਾਅਵੇ ਕਰਦੀ ਹੈ, ਕਿਤੇ ਨਾ ਕਿਤੇ ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ। ਗੰਨੇ ਦੀ ਫਸਲ ਹੈ ਜਿਹੜੀ ਸਾਨੂੰ ਇੱਕ ਖੇਤੀ ਵਿਭਿੰਨਤਾ ਵੱਲ ਲਿਜਾ ਸਕਦੀ ਸੀ, ਤਾਂ ਹੀ ਇਹ ਫਸਲੀ ਚੱਕਰ ਦੇ ਵਿੱਚੋਂ ਕਿਸਾਨ ਨਿਕਲ ਸਕਦਾ ਨਾ, ਜੇ ਕਿਸਾਨ ਦੀ ਬਾਂਹ ਫੜੀ ਜਾਊਗੀ, ਚਾਹੇ ਉਹ ਮੱਕੀ ਦੇ ਵਿੱਚ ਹੈ, ਚਾਹੇ ਗੰਨੇ ਦੇ ਵਿੱਚ, ਦੂਜੀਆਂ ਫਸਲਾਂ ਵੱਲ। ਲੇਕਿਨ ਕਿਤੇ ਨਾ ਕਿਤੇ ਸਰਕਾਰ ਦਾ ਇਸ ਪਾਸੇ ਧਿਆਨ ਨਹੀਂ ਹੈਗਾ। ਸਿਰਫ ਆਪ ਦੀ ਤੁਸੀਂ ਦੇਖ ਲਓ ਉਹ ਆਪਣੀ ਵਡਿਆਈ ਕਰਨੀ ਆ ਆਪਣੀਆਂ, ਜਿੰਨੀ ਵੀ ਤੁਸੀਂ ਅੱਜ ਕਰ ਰਹੇ ਵੀ ਇੱਧਰ ਸੀਐਮ ਆ ਰਿਹਾ, ਉੱਧਰ ਕੁਝ ਹੋ ਰਿਹਾ, ਲੇਕਿਨ ਗਰਾਊਂਡ ਤੇ ਕੁਝ ਨਹੀਂ ਹੋ ਰਿਹਾ। ਸੋ ਅਸੀਂ ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚ ਵਿਚਾਰਿਆ ਵੀ ਜਲਦੀ ਤੋਂ ਜਲਦੀ ਆਪਾਂ ਸੰਘਰਸ਼ ਕਰਕੇ ਵੱਡਾ ਕਿਸਾਨਾਂ ਦੇ ਪੈਸੇ ਦਵਾਈ ਜਾਣ, ਜੇ ਸਰਕਾਰ ਨਹੀਂ ਦਰਦੀ ਦੇ ਰਹੀ ਤਾਂ, ਲੇਕਿਨ ਆਪਾਂ ਸੰਘਰਸ਼ ਕਰਕੇ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਲਾਮਬੱਧ ਕਰਕੇ ਆਪਦੇ ਗੰਨੇ ਦੇ ਪੈਸੇ ਲਈਏ, ਉਹ ਸਾਡਾ ਹੱਕ ਹੈ। ਅਤੇ ਸਰਕਾਰ ਤੇ ਪ੍ਰੈਸ਼ਰ ਬਣਾਈਏ ਵੀ ਜਲਦੀ ਤੋਂ ਜਲਦੀ ਸਪੇਸ ਕਰਕੇ ਸੈਲਰਾਂ ਦੇ ਵਿੱਚ ਸਾਡਾ ਪ੍ਰਬੰਧ ਕਰੇ। ਅਤੇ ਨਾਲ ਦੀ ਨਾਲ ਚੌਵੀ ਤਰੀਕ ਨੂੰ ਵੱਡੀ ਤੇ ਗਿਣਤੀ ਵਿੱਚ ਤੁਹਾਡੇ ਮਾਧਿਅਮ ਜਰੀਏ, ਕਿਉਂਕਿ ਮੀਡੀਆ ਜਿਹੜੇ ਭਰਾ ਹੈ ਆਪਣੇ ਮੀਡੀਆ ਦੇ ਖੇਤਰ ਦੇ ਵਿੱਚ ਪੰਜਾਬ ਦੇ ਨਾਲ ਜੁੜੇ ਹੋਏ ਭਰਾ ਹੈ, ਉਹ ਮੌਕੇ ਤੋਂ ਮੌਕੇ ਸਾਡੀਆਂ ਖਬਰਾਂ ਪਹੁੰਚਾਉਂਦੇ ਅੱਗੇ, ਲੇਕਿਨ ਜਿਹੜਾ ਸਰਕਾਰ ਦਾ ਮੀਡੀਆ ਕਿਤੇ ਨਾ ਕਿਤੇ ਉਹ ਸਰਕਾਰ ਦੇ ਅੰਡਰ ਚੱਲ ਰਿਹਾ ਹੈ। ਸੋ ਅਸੀਂ ਤੁਹਾਡੇ ਮਾਧਿਅਮ ਜਰੀਏ ਆਪਣੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਚੌਵੀ ਤਰੀਕ ਨੂੰ, ਆਉਣ ਵਾਲੀ ਚੌਵੀ ਅਗਸਤ ਨੂੰ ਸਮਰਾਲੇ ਦੇ ਵਿੱਚ ਵੱਡੀ ਗਿਣਤੀ ਵਿੱਚ ਜੋ ਐਸਕੇਐਮ ਦਾ ਸੱਦਾ, ਉੱਥੇ ਆਪਾਂ ਨੇ ਪਹੁੰਚਣਾ ਹੈ ਅਤੇ ਸਰਕਾਰ ਦੇ ਨੂੰ ਪ੍ਰੈਸ਼ਰਾਈਜ਼ ਕਰਨਾ ਵੀ ਹਾਂ, ਜੋ ਵੀ ਸਰਕਾਰ ਕਿਸਾਨਾਂ ਦੇ ਮੁੱਦੇ ਨੇ ਉਹਨੂੰ ਸਰਕਾਰ ਪਹਿਲ ਦੇ ਆਧਾਰ ਤੇ ਮਤਲਬ ਉਹਨੂੰ ਲਾਗੂ ਕਰੇ। ਕਿਉਂਕਿ ਇਕੱਲੇ ਕਿਸਾਨਾਂ ਦੇ ਜੇ ਲੈਂਡ ਪੂਲਿੰਗ ਸਕੀਮ ਆ ਜਾਂਦੀ, ਇੱਕ ਸੌ ਸੋਲਾਂ ਪਿੰਡ ਸਨ ਪੰਜਾਬ ਦੇ, ਜਿਹਦੇ ਵਿੱਚ ਇਕੱਲਾ ਕਿਸਾਨ ਨਹੀਂ ਸੀ ਮਰਨਾ। ਉਸ ਦੇ ਵਿੱਚ ਤੁਸੀਂ ਇਹ ਦੇਖੋ, ਉਹ ਪਿੰਡਾਂ ਦੇ ਵਿੱਚ ਜਿਹੜਾ ਦੂਜਾ ਭਾਈਚਾਰਾ ਸੀ, ਚਾਹੇ ਮਜ਼ਦੂਰ ਵਰਗ ਸੀ, ਕੋਈ ਭਰਾ ਨਾਈ ਵਰਗ ਹੈ, ਕੋਈ ਵਿੱਚ ਵਿਚਾਰਾ ਕੱਪੜਿਆਂ ਦਾ ਕੰਮ ਕਰਦਾ, ਉਹ ਸਾਰਿਆਂ ਨੇ ਪ੍ਰਭਾਵਿਤ ਹੋਣਾ ਸੀ। ਕਿਤੇ ਨਾ ਕਿਤੇ ਦੁਕਾਨਦਾਰ ਭਰਾ ਨੇ, ਵਪਾਰ ਨੇ ਵੀ ਪ੍ਰਭਾਵਿਤ ਹੋਣਾ ਸੀ। ਸੋ ਜਿਹੜੀ ਲੜਾਈ ਉਹ ਸਭ ਦੀ ਸਾਂਝੀ ਲੜਾਈ ਹੈ। ਸਰਕਾਰ ਨੂੰ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਕੀਮ ਲਿਆਉਂਦੀ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਡਿਸਕਸ ਕਰਕੇ ਫਿਰ ਇਸ ਤਰ੍ਹਾਂ ਦੀਆਂ ਨੀਤੀਆਂ ਬਣਾਈਆਂ ਜਾਣ, ਤਾਂ ਕਿ ਲੋਕ ਉਸ ਤੋਂ ਸਹਿਮਤ ਹੋਣ। ਨਹੀਂ ਜਿਵੇਂ ਹੁਣ ਵਿਰੋਧ ਹੋਇਆ ਸਰਕਾਰ ਨੂੰ, ਉਸ ਵਿਰੋਧ ਝੱਲ ਕੇ ਸਰਕਾਰ ਨੂੰ ਫਿਰ ਤੁਸੀਂ ਇਹ ਦੇਖੋ ਵੀ ਮੁੱਦੇ ਮੂੰਹ ਗਿਰਨਾ ਪਿਆ, ਪੈ ਕੇ ਫੇਰ ਸਰਕਾਰ ਨੇ ਰੱਦ ਕੀਤੀ, ਜਦੋਂ ਪੂਰੀ ਕੁੱਤੇ ਹਾਣੀ ਹੋਈ ਹੈ ਪਿੰਡਾਂ ਦੇ ਵਿੱਚ, ਇਹਨਾਂ ਦਾ ਬਣਨਾ ਬੰਦ ਹੋ ਚੱਲਿਆ ਸੀ। ਸੋ ਸਰਕਾਰ ਨੂੰ ਹੁਣ ਤੇ ਹੀ ਸੋਚਣਾ ਚਾਹੀਦਾ ਵੀ ਕਿਵੇਂ ਅਸੀਂ ਇਸ ਭਾਈਚਾਰੇ ਦੇ ਨਾਲ ਜੁੜ ਕੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਇਹਨਾਂ ਦੀਆਂ ਨੀਤੀਆਂ ਵੀ ਲਾਗੂ ਕਰੋ ਅਤੇ ਸਾਨੂੰ ਜੋ ਸਾਡੇ ਹੱਕ ਹੈ ਆਪਦੇ ਉਹ ਵੀ ਸਾਨੂੰ ਦਿੱਤੇ ਜਾਣ। ਸੋ ਇਹ ਆਪਾਂ ਨੇ ਅੱਜ ਦੀ ਮੀਟਿੰਗ ਵਿੱਚ
ਕੀ ਅਪੀਲ ਕੀ ਕਰਦੇ ਹੋ ਕਿਸਾਨਾਂ ਨੂੰ ਇਕੱਠ ਦੇ ਲਈ?
ਅਪੀਲ ਆਹੀ ਆਪਣੀ ਮੰਗਾਂ ਖਾਤਰ ਅਪੀਲ ਕਰਦੇ ਜੀ ਵੀ ਤੁਹਾਨੂੰ ਤਾਂ ਹੀ ਮੰਗਾਂ ਪੂਰੀਆਂ ਮਿਲੂਗੀਆਂ ਜੀਰੀ ਦੀਆਂ, ਜੇ ਤੁਸੀਂ ਜਾਓਗੇ ਸੜਕ ਕਰੂੰਗੇ ਜੀ। ਹਾਂਜੀ।
ਭਾਜੀ, ਕਿੰਨਾ ਕਿੰਨਾ ਕੁ ਇਕੱਠ ਹੈ ਜਿਹੜਾ ਬਲਾਕ ਮਾਜਰੀ ਤੋਂ ਜਾਵੇਗਾ?
ਬਲਾਕ ਮਾਜਰੀ ਤੋਂ ਵੱਧ ਤੋਂ ਵੱਧ ਇਕੱਠ ਜਾਊਗਾ ਜੀ। ਸਾਡੀ ਸਾਰਿਆਂ ਕਿਸਾਨ ਭਰਾਵਾਂ ਨਾਲ, ਸਾਰੀਆਂ ਪਿੰਡ ਦੀਆਂ ਇਕਾਈਆਂ ਨਾਲ ਗੱਲ ਹੋ ਚੁੱਕੀ ਹੈ। ਚਾਰ ਪੰਜ ਸੌ ਬੰਦਾ ਬਲਾਕ ਮਾਜਰੀ ਤੋਂ ਕੱਢਣ ਦੀ ਕੋਸ਼ਿਸ਼ ਕਰਾਂਗੇ।
ਤੇ ਜੋ ਇਹ ਮਾੜੀ ਨੀਤੀ ਆਈ ਸੀ ਲੋਕਾਂ ਦੇ ਵਿਰੁੱਧ, ਲੋਕਾਂ ਦੇ ਮਨਾਂ ਵਿੱਚ ਇਸ ਪ੍ਰਤੀ ਪੂਰਾ ਰੋਸ ਹੈ, ਉਹ ਪੂਰੇ ਜੋਸ਼ ਵਿੱਚ ਹਨ ਵੀ ਇਸ ਜੋ ਰੈਲੀ ਹੋ ਰਹੀ ਹੈ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਸਕਣ।
ਜਿਕਣਾ ਰੇਸ਼ਮ ਜੀ ਕਹਿ ਰਹੇ ਆ ਵੀ ਕਿਸਾਨਾਂ ਦਾ ਜਿਹੜਾ ਬਕਾਇਆ ਪਿਛਲਾ ਨਹੀਂ ਦਿੱਤਾ ਗੰਨਾ ਗੰਨਿਆਂ ਦਾ, ਅ, ਜੇਕਰ ਹੁਣ ਵੀ ਬਕਾਇਆ ਨਹੀਂ ਦਿੰਦਾ ਤਾਂ ਅਗਲਾ ਐਕਸ਼ਨ ਕੀ ਲਓਗੇ?
ਇਹ ਅਗਲਾ ਐਕਸ਼ਨ ਤਾਂ ਸਾਡੀ ਜਿਹੜੀ ਕੋਰ ਕਮੇਟੀ ਹੈ ਜਾਂ ਸਾਡੇ ਰੇਸ਼ਮ ਸਿੰਘ ਵਡਾਲੀ ਉਹ ਦੱਸਣਗੇ, ਪਰ ਅਸੀਂ ਇੱਕ ਵੱਡੇ ਇਕੱਠ, ਵੱਡੇ ਰੋਸ ਮਾਰਚ ਦੀ ਜ਼ਰੂਰ ਜਾਂ ਇੱਕ ਵੱਡੇ ਧਰਨੇ ਦੀ ਜ਼ਰੂਰ ਚੇਤਾਵਨੀ ਦਿੰਦੇ ਆ ਵੀ ਜੇ ਇਹ ਜੋ ਬਕਾਇਆ ਲੋਕਾਂ ਦਾ ਨਹੀਂ ਮਿਲਿਆ ਤਾਂ ਅਸੀਂ ਵੱਡਾ ਸੰਘਰਸ਼ ਜ਼ਰੂਰ ਉਲੀਕਾਂਗੇ, ਜ਼ਰੂਰ ਕਰਾਂਗੇ।
ਭਾਜੀ, ਸ- ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਕਿਸਾਨਾਂ ਦਾ ਫਾਇਦਾ ਹੀ ਬਹੁਤ ਕਰਦੇ ਆ, ਹਰ ਇੱਕ ਵਾਰ ਕਿਸਾਨਾਂ ਦਾ ਫਾਇਦਾ ਕਰ ਰਹੇ ਆ, ਤੁਸੀਂ ਮੀਟਿੰਗਾਂ ਕਰਕੇ ਕਹਿ ਰਹੇ ਹੋ ਵੀ ਕੋਈ ਫਾਇਦਾ ਨਹੀਂ ਹੋਇਆ।
ਗਰਾਊਂਡ ਲੈਵਲ ਦੀ ਰਿਪੋਰਟ ਨਹੀਂ ਨਾ ਲੈਂਦੀ ਸਰਕਾਰ ਜੀ, ਤਾਂ ਕਰਕੇ ਸਾਨੂੰ ਇਹ ਆਪਸ ਵਿੱਚ ਮੀਟਿੰਗ ਕਰਨੀ ਪੈਂਦੀ ਹੈ। ਕਿਸਾਨ ਯੂਨੀਅਨ ਤੋਂ ਇੱਕ ਵਾਰੀ ਪੁੱਛਿਆ ਕਿ ਸਾਨੂੰ ਕੀ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਹੜੇ ਸਾਡੇ ਪੈਸੇ ਰੁਕੇ ਹੋਏ ਹੈ। ਜਦੋਂ ਸਾਡੇ ਨਾਲ ਮੀਟਿੰਗ ਹੀ ਨਹੀਂ ਹੋ ਰਹੀ, ਸਰਕਾਰ ਆਪਣੇ ਆਪ ਹੀ ਜਿਹੜਾ ਮਰਜ਼ੀ ਫਾਰਮ ਭਰ ਕੇ ਜਾਰੀ ਕਰ ਦੇਵੇ, ਨਿਊਜ਼ ਲਾ ਦੇਵੇ, ਤਾਂ ਉਹਦਾ ਸਾਡੇ ਤੇ ਕੋਈ ਫਾਇਦਾ ਨਹੀਂ ਹੈ। ਸਾਨੂੰ ਕਿਸਾਨਾਂ ਨੂੰ ਧੱਕਾ ਹੋ ਰਿਹਾ, ਕਿਸਾਨਾਂ ਦੇ ਨਾਲ ਹੀ ਪੈਸਾ ਰੁਕਿਆ ਹੋਇਆ ਆਉਣਾ ਚਾਹੀਦਾ। ਜੇ ਕਿਸਾਨੀ ਮਰ ਗਈ ਤਾਂ ਪੰਜਾਬ ਖਤਮ ਹੈ ਜੀ।
ਅ, ਕਈ ਥਾਵਾਂ ਤੇ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਤੇ ਉਹਨਾਂ ਦੀ ਜਿਹੜੀ ਫਸਲ ਹੈ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਉਸ ਬਾਰੇ ਕੀ ਕਹਿੰਦੇ ਹੋ?
ਸਰ, ਇਹ ਤਾਂ ਅ, ਜੋ ਵੀ ਪ੍ਰੋਜੈਕਟ ਸਰਕਾਰ ਦੇ ਚੱਲਦੇ ਆ, ਉਹ ਵੈਲ ਪਲੈਨਡ ਨਹੀਂ ਹੈਗੇ। ਕਿਤੇ ਵੀ ਜਾ ਕੇ ਬਿਲਡਿੰਗਾਂ ਬਣਾ ਦੋਗੇ, ਨਹਿਰਾਂ ਬੰਦ ਕਰ ਦੋਗੇ, ਤਾਂ ਉਹ ਜਿਹੜਾ ਪਾਣੀ ਆ ਉਹ ਸੜਕਾਂ ਤੇ ਹੀ ਆਉਣਾ ਹੈ। ਆਪਣੇ ਛੱਜੂ ਮਾਜਰੇ ਦੇਖ ਲਓ, ਖਰੜ ਦੇਖ ਲਓ ਜੀ, ਸਾਰਾ ਪਾਣੀ ਨਾਲ ਭਰਿਆ ਹੋਇਆ। ਇਹ ਵੈਲ ਪਲੈਨਡ ਨਹੀਂ ਹੈਗੇ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ ਜੀ।
ਤੇ ਇਹ ਸਨ ਕਿਸਾਨ ਆਗੂ ਤੇ ਇਹਨਾਂ ਨੇ ਅ, ਚੌਵੀ ਤਰੀਕ ਨੂੰ ਜੋ ਇਕੱਠ ਸਮਰਾਲੇ ਦੇ ਵਿੱਚ ਹੋ ਰਿਹਾ ਹੈ, ਉਸ ਨੂੰ ਲੈ ਕੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਗ- ਅ, ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਹੈ ਉਹ ਸਮਰਾਲਾ ਅ, ਜਾਣਗੇ। ਤੁਸੀਂ ਵੀ ਕਮੈਂਟ ਕਰਕੇ ਅ, ਆਪਣੇ ਵਿਚਾਰ ਸਾਂਝੇ ਕਰਿਓ ਕਿ ਕਿੱਡੀ ਕੀ ਤੁਸੀਂ ਵੀ ਸਮਰਾਲੇ ਦੇ ਵਿੱਚ ਜਾਓਗੇ ਜਾਂ ਨਹੀਂ ਜਾਓਗੇ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ARUN KURALI.